ਜੋ ਬੋਲੇ ਸਤਿ ਸ਼੍ਰੀ ਅਕਾਲ। ਚੀਕਾਂ ਕਢਾ ਦਿਆਂਗੇ ਚੀਕਾਂ। ਇਹ Punjab ਹੈ Punjab, ਚੀਕਾਂ ਕਢਾ ਦਿਆਂਗੇ ਚੀਕਾਂ।
ਔਰ ਕਢਾਤੀ ਆ ਜੀ ਚੀਕਾਂ। ਤੁਹਾਡੀਆਂ ਅਰਦਾਸਾਂ ਨੇ, ਤੁਹਾਡੀਆਂ ਦੁਆਵਾਂ ਨੇ, ਜਿੰਨੇ ਪੰਜਾਬੀ ਹੈਗੇ ਸਾਰਿਆਂ ਨੇ ਇਹ ਤੁਹਾਡੀ ਜੀ ਤੁਹਾਡਾ ਹੱਥ ਜੋੜ ਕੇ ਤੁਹਾਡਾ ਸਾਰਾ ਸ਼ੁਕਰਾਨਾ ਹੈ ਜੋ ਤੁਸੀਂ ਇੱਜ਼ਤ ਬਖਸ਼ੀ ਹੈ Punjab ਟੀਮ ਨੂੰ, ਪੰਜਾਬੀ ਕਮੈਂਟਰੀ ਟੀਮ ਨੂੰ। ਤੁਹਾਡੇ ਚੱਲਦੇ ਅੱਜ ਅਸੀਂ ਇਹ ਦਿਨ ਦੇਖ ਸਕੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਵਿੱਚ ਤੁਸੀਂ ਲੈ ਕੇ ਆਏ ਹੋ, ਸਪੋਰਟ ਨੇ ਕਮਾਲ ਕੀਤਾ ਹੈ ਕਿ Punjab ਕਿੰਗਜ਼ ਫੈਨ ਕਲੱਬ ਚੜ੍ਹਦੀ ਕਲਾ ਚ ਹੈ। ਤੁਸੀਂ ਨੇਰੀਆਂ ਲਿਆਤੀਆਂ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਬਈ। ਨਜ਼ਾਰਾ ਆ ਗਿਆ, ਕਹਿਣ ਨੂੰ ਕੁਝ ਵੀ ਨਹੀਂ ਬਚਿਆ ਹੈਗਾ।
ਪੂਰਾ ਪੂਰਾ ਨਜ਼ਾਰਾ ਲਿਆਤਾ ਜੀ
ਰੱਬ ਸੁੱਖ ਰੱਖੇ ਤੁਹਾਨੂੰ ਸਭ ਨੂੰ, ਚੜ੍ਹਦੀ ਕਲਾ ਚ ਰੱਖੇ। ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ।
ਤੇ ਆ ਜਾਓ ਫਾਈਨਲ ਦੇ ਵਿੱਚ, ਉਹ ਛੱਡਣਾ ਨਹੀਂ ਆ ਆਰਸੀਬੀ ਨੂੰ, ਚੱਕ ਚੱਕ ਕੇ ਲੈ ਜਾਣਾ।
ਯਾ!